ਟ੍ਰੇਨ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ ਕਿਹੜਾ ਜਾਓਗੇ ਕਿੰਨਾ ਸੁੱਲੇ ਦੇਖੋ ਇਹ ਟ੍ਰੇਨ ਜਿਹੜੀ ਹੈ ਅਮਰਸਰ ਵਾਸਤੇ ਇੱਕ ਬਹੁਤ ਹੀ ਵਧੀਆ ਟ੍ਰੇਨ ਹੋਏਗੀ ਔਰ ਇਹਦਾ ਸਾਡੇ ਆਉਣ ਵਾਲੇ ਯਾਤਰੀਆਂ ਨੂੰ ਬਹੁਤ ਲਾਭ ਹੋਏਗਾ ਵੀਰੇ ਮੱਧਮ ਰਗ ਦੇ ਯਾਤਰੀ ਜਿਹੜੇ ਬਹੁਤ ਜਹਾਜ਼ ਸਫਰ ਨਹੀਂ ਕਰ ਸਕਦੇ ਜਹਾਜ਼ ਵਾਲੀਆਂ ਸਹੂਲਤਾਂ ਇਸ ਟ੍ਰੇਨ 'ਚ ਹੋਣਗੀਆਂ ਪਰ ਪੈਸੇ ਜਹਾਜ਼ ਦੇ ਨਾਲੋਂ ਬਹੁਤ ਘੱਟ ਹੋਣਗੇ ਅਮਰਸਰ ਗੁਰੂ ਨਗਰੀ ਦੇ ਸ਼ਹਿਰ ਵਾਸੀਆਂ ਨੇ ਇਹ ਜ਼ਿੰਮੇਵਾਰੀ ਦਿੱਤੀ ਏ ਔਰ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਇਹ ਆਪਾਂ ਜੁਮੇਰੀ ਲਿਵਾ ਕੇ ਨਿਭਾਈ ਔਰ ਇੱਕ ਟ੍ਰੇਨ ਜਿਹੜੀ ਅਮਰਸਰ ਨੂੰ ਸਮਰਪਿਤ ਹੋਣ ਜਾ ਰਹੀ ਮੈਂ ਚੇਚੇ ਤੌਰ ਤੇ ਰੇਲਵੇ ਮੰdırਸ਼ਾ ਅਸ਼ਵਨੀ ਵੈਸ਼ਨਵ ਜੀ ਉਹਨਾਂ ਦਾ ਧੰਨਵਾਦ ਕਰਦਾ ਹਾਂ ਕਿ ਮੇਰੇ ਬਾਰ-ਬਾਰ ਦੀ ਗੱਲ ਕਰਨ ਤੇ ਉਹਨਾਂ ਨੇ ਗੱਲ ਰੱਖਣ ਤੇ ਵਕਾਲਤ ਕਰਨ ਦੀ ਇਸ ਸਟੇਨ ਪ੍ਰਤੀ ਉਹ ਇਹ ਗੱਲ ਮੰਨਿਆ ਰ ਇਹਨਾਂ ਨੇ ਚਲਾਈ ਔਰ ਪ੍ਰਧਾਨ ਮੰਤਰੀ ਆ ਧੰਨਵਾਦ ਵੀ ਕਰਦਾ ਜਿਹੜੇ ਅੱਜ ਇਹਨੂੰ ਇਨੌਗਰੇਟ ਕਰ ਰਹੇ ਨੇ ਆ ਸਭ ਕੇ ਮਾਧਿਅਮ ਸੇ ਬਹੁਤ ਬੜੀ ਸ਼ੋਗ ਇਹ ਕਹਿਣਾ ਚਾਹਤਾ ਹਾਂ ਪੰਜਾਬ ਕੀ ਜਨਤਾ ਕੋ ਕਿ ਪ੍ਰਧਾਨ ਮੰਤਰੀ ਜੀ ਕੀ ਤਰਫ ਸੇ ਬਹੁਤ ਬੜੀ ਸ਼ੋਗਾਤ ਹਮਾਰੇ ਪੰਜਾਬ ਕੋ ਮਿਲੀ और पंजाब को ही नहीं तो पूरे देश में एक तरह से विकास की गंगा बहा दिया है इस इंफ्रास्ट्रक्चर के क्षेत्र में रोडों का सवाल ट्रेनों का सवाल सभी तरफ विकास की गति बहुत तेज़ी से बढ़ी है और आज ही खाली अमृतसर नहीं अमृतसर दिल्ली का सवाल नहीं है तो कम से कम आज आठ ट्रेन ऐसी आठ सुपरफास्ट ट्रेन ਬਹੁਤ اچھی ਟ੍ਰੇਨ आज शुरू हुई है यह सही में बहुत ही ऐतिहासिक क्षण है पुनः आपके माध्यम से सबको बहुत-बहुत बधाइयां